ਹੈਲੋ।
ਗੁਰਕੀਰਤ ਸਿੰਘ ਜੀ?
ਹਾਂਜੀ।
ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਤੁਹਾਡਾ Canada ਦਾ Visa refuse ਹੋ ਗਿਆ ਹੈ।
ਕੀ ਕਹਿ ਰਹੇ ਹੋ ਤੁਸੀਂ?
ਹਾਂਜੀ, ਤੁਹਾਡਾ Canada ਦਾ Visa refuse ਹੋ ਗਿਆ ਹੈ।
ਕੋਈ ਫਾਇਦਾ ਨਹੀਂ ਗੁਰੂ ਘਰ ਆਉਣ ਦਾ। ਨਾ ਮੇਰੇ ਕੋਲ ਪੈਸਾ ਰਿਹਾ, ਨਾ ਗੱਡੀ ਰਹੀ, ਤੇ ਹੁਣ ਮੇਰੇ ਕੋਲ Canada ਦਾ ਵੀਜ਼ਾ ਵੀ ਨਹੀਂ ਆ। ਅੱਜ ਤੋਂ ਬਾਅਦ ਮੈਂ ਕਦੀ ਗੁਰੂ ਘਰ ਆਉਣਾ ਹੀ ਨਹੀਂ।
ਕੀ ਹੋਇਆ ਵੀਰ ਜੀ ਤੁਹਾਨੂੰ? ਇੰਨਾ ਤੁਸੀਂ ਗੁਰੂ ਘਰ ਨੂੰ ਫਿੱਕਾ ਕਾਹਤੋਂ ਬੋਲਦੇ ਪਏ ਹੋ?
ਬਾਬਾ ਜੀ, ਮੇਰਾ ਕੋਈ ਕੰਮ ਹੀ ਰਾਸ ਨਹੀਂ ਆਉਂਦਾ ਪਿਆ।
ਕੋਈ ਗੱਲ ਨਹੀਂ, ਤੁਸੀਂ ਪਹਿਲੇ ਆਓ, ਬੈਠੋ ਮੇਰੇ ਕੋਲ, ਚਾਹ ਪੀਓ। ਵੀਰ ਜੀ, ਤੁਸੀਂ ਚਾਹ ਪੀਓ ਪਹਿਲੇ।
ਬਾਬਾ ਜੀ, ਤੁਸੀਂ ਚਾਹ ਦੀ ਗੱਲ ਕਰ ਰਹੇ ਹੋ, ਮੈਂ ਇੰਨਾ ਡਿਪਰੈਸਡ ਹਾਂ, ਮੈਂ ਇੰਨਾ ਟੈਨਸ਼ਨ 'ਚ ਹਾਂ।
ਕੋਈ ਗੱਲ ਨਹੀਂ, ਪਹਿਲੇ ਚਾਹ ਪੀਓ, ਕੀ ਪਤਾ ਚਾਹ ਪੀ ਕੇ ਤੁਹਾਡੀ ਟੈਨਸ਼ਨ ਲੱਥ ਜੇ। ਆ ਲਓ, ਚਾਹ ਪੀਓ।
ਵੀਰ ਜੀ, ਘੱਟੋ ਘੱਟੀ ਗਲਾਸ ਤੇ ਚੱਜ ਦੇ ਰੱਖ ਲਓ। ਤੁਸੀਂ ਮੇਰੇ ਕੱਪੜੇ ਵੀ ਖਰਾਬ ਕਰਤੇ ਅੱਜ।
ਵੀਰ ਜੀ, ਮੈਂ ਤੁਹਾਨੂੰ ਚਾਹ ਪੀਣ ਲਈ ਪਤਾ ਕਿਉਂ ਕਿਹਾ ਸੀ? ਤੁਹਾਡੇ ਕੱਪੜੇ ਖਰਾਬ ਕਰਨ ਲਈ ਨਹੀਂ ਕਿਹਾ। ਇਸ ਕਰਕੇ ਨਹੀਂ ਕਿਹਾ ਵੀ ਤੁਹਾਡੇ ਉੱਤੇ ਗਰਮ-ਗਰਮ ਚਾਹ ਡੁੱਲ ਜੇ। ਮੈਂ ਇਸ ਚਾਹ ਤੋਂ ਤੁਹਾਨੂੰ ਇੱਕ ਸਿੱਖਿਆ ਦੇਣਾ ਚਾਹੁੰਦਾ। ਚਾਹ ਉਦੋਂ ਸਵਾਦ ਲੱਗਦੀ ਹੈ ਜਦੋਂ ਡੈਲੀਕੇਟ ਹੱਥਾਂ ਦੇ ਨਾਲ ਆਪਾਂ ਕੱਪ ਫੜੀਏ ਤੇ ਸਿਪ-ਸਿਪ ਕਰਕੇ ਸਵਾਦ ਲੈ ਕੇ ਪੀਏ। ਤੇ ਜ਼ਿੰਦਗੀ ਵੀ ਉਦੋਂ ਸਵਾਦ ਲੱਗਦੀ ਆ ਜਦੋਂ ਆਪਾਂ ਉਹਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰੀਏ। ਜਿਵੇਂ ਇਸ ਕੱਪ ਨੂੰ ਤੁਸੀਂ ਕਰੜੇ ਹੱਥਾਂ ਨਾਲ ਫੜਿਆ ਤੇ ਚਾਹ ਜਿਹੜੀ ਸੀ ਨਾ, ਉਹ ਸਾਰੀ ਬਾਹਰ ਡੁੱਲ ਗਈ ਤੇ ਕੱਪੜੇ ਵੀ ਖਰਾਬ ਹੋ ਗਏ ਤੇ ਚਾਹ ਦਾ ਵੀ ਸਵਾਦ ਜਿਹੜਾ ਸੀ ਬੇਸਵਾਦ ਹੋ ਗਿਆ। ਜ਼ਿੰਦਗੀ ਇਸ ਚਾਹ ਦੇ ਕੱਪ ਦੀ ਤਰ੍ਹਾਂ ਆ। ਮੰਨ ਲਓ ਵੀ ਇਹ ਕੱਪ ਇੱਕ ਜ਼ਿੰਦਗੀ ਹੈ। ਜੇ ਇਹਨੂੰ ਡੈਲੀਕੇਟ ਹੱਥਾਂ ਨਾਲ ਫੜੋਗੇ ਤੇ ਸਿਪ-ਸਿਪ ਕਰਕੇ ਪੀਓਗੇ ਨਾ, ਚਾਹ ਸਵਾਦ ਲੱਗੇਗੀ। ਤੇ ਇਸੇ ਤਰੀਕੇ ਦੇ ਨਾਲ ਜਦੋਂ ਆਪਾਂ ਆਪਣੇ ਜੀਵਨ ਦੇ ਵਿੱਚ ਉਹਨਾਂ ਚੀਜ਼ਾਂ ਵੱਲ ਧਿਆਨ ਦਈਏ ਜਿਹੜੀ ਰੱਬ ਨੇ ਸਾਨੂੰ ਦਿੱਤੀਆਂ ਨਾ, ਤੇ ਯਾਦ ਰੱਖਿਓ, ਫਿਰ ਤੁਹਾਨੂੰ ਜ਼ਿੰਦਗੀ ਵੀ ਬੜੀ ਸਵਾਦ ਲੱਗੇਗੀ। ਬੜੇ ਲੋਕ ਐਸੇ ਨੇ ਜਿਨ੍ਹਾਂ ਕੋਲ ਅਜੇ ਤੰਦਰੁਸਤੀ ਨਹੀਂ, ਬੜੇ ਲੋਕ ਐਸੇ ਨੇ ਜਿਹੜੇ ਚੱਲ ਫਿਰ ਨਹੀਂ ਸਕਦੇ। ਤੇ ਜਦੋਂ ਉਹਨਾਂ ਚੀਜ਼ਾਂ ਵੱਲ ਤੁਸੀਂ ਧਿਆਨ ਦਿਓਗੇ ਨਾ, ਤੇ ਸਿਪ ਸਿਪ ਕਰਕੇ, ਇਹਦਾ ਮਤਲਬ ਇਹ ਹੈ ਵੀ ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਇਸ ਕਰਕੇ ਘਬਰਾਉਣਾ ਨਹੀਂ। ਜੇ ਅੱਜ ਵੀਜ਼ਾ ਨਹੀਂ ਲੱਗਿਆ, ਕੱਲ੍ਹ ਨੂੰ ਗੁਰੂ ਕਿਰਪਾ ਕਰੇ, ਤੁਹਾਡੇ ਕਾਰਜ ਜ਼ਰੂਰ ਰਾਸ ਹੋਣਗੇ। ਬਾਣੀ ਦਾ ਪੱਲਾ ਫੜ ਲਓ ਤੇ ਸ਼ਨੀਵਾਰ ਤੋਂ ਚੁਪਹਿਰਾ ਸਾਹਿਬ ਚ ਆਉਣਾ ਸ਼ੁਰੂ ਹੋ ਜਾਓ। ਗੁਰੂ ਰਾਮਦਾਸ, ਬਾਬਾ ਦੀਪ ਸਿੰਘ ਜੀ ਤੁਹਾਡੀ ਜ਼ਿੰਦਗੀ ਨੂੰ ਰਸਮਈ, ਆਨੰਦਮਈ ਬਣਾ ਦੇਣਗੇ। ਫਿਰ ਤੁਸੀਂ ਆਪ ਕਹੋਗੇ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕੁਝ ਹੈ। ਉਹਦੇ ਘਰ ਵਿੱਚ ਸਭ ਕੁਝ ਹੈ। ਇਸ ਕਰਕੇ ਕਦੀ ਵੀ ਘਬਰਾਉਣਾ ਨਹੀਂ, ਉਹਦਾ ਸ਼ੁਕਰਾਨਾ ਕਰਨਾ, ਠੀਕ ਹੈ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।